ਸ਼ੁਕਰਾਨਾ ਯਾਤਰਾ ਇਸ ਵਕਤ ਲੁਧਿਆਣਾ ਦੇ ਵਿੱਚ ਪਹੁੰਚ ਚੁੱਕੀ ਹੈ। ਦੇ ਵਿੱਚ ਵੱਖ-ਵੱਖ ਥਾਵਾਂ ਤੇ ਸਵਾਗਤ ਕੀਤਾ ਜਾ ਰਿਹਾ ਵਾ। ਅਮਨ ਅਰੋੜਾ ਤੇ ਨਾਲ ਸ਼ੈਰੀ ਕਲਸੀ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ, ਗੱਡੀ ਤੇ ਸਵਾਰ ਨੇ, ਤਾਂ ਵੱਖ-ਵੱਖ ਥਾਵਾਂ ਤੇ ਸਵਾਗਤ ਕੀਤਾ ਜਾ ਰਿਹਾ। ਪਟਿਆਲਾ ਤੋਂ ਸ਼ੁਰੂ ਹੋਈ ਹੈ ਸਵੇਰੇ ਯਾਤਰਾ, ਇਹ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਪਹੁੰਚੇਗੀ। ਤਾਂ ਤਸਵੀਰਾਂ ਦੇਖ ਸਕਦੇ ਹੋ, ਇੱਕ ਵੱਡਾ ਕਾਫਲਾ ਜਿਹੜਾ ਵਾ ਸ਼ੁਕਰਾਨਾ ਯਾਤਰਾ ਦੇ ਵਿੱਚ। ਤਾਂ ਵੱਖ-ਵੱਖ ਥਾਵਾਂ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਚਾਹੇ ਉਹ ਵਿਧਾਇਕ ਨੇ, ਉਹ ਸਵਾਗਤ ਵੀ ਕਰ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਸਵਾਗਤ ਕੀਤਾ ਜਾ ਰਿਹਾ ਵਾ। ਅੱਜ ਆਮ ਆਦਮੀ ਪਾਰਟੀ ਦਾ ਕਹਿ ਵੀ ਸਕਦੇ ਜਨਮ ਦਿਨ ਵੀ ਹੈਗਾ ਵਾ। ਇਸੇ ਦਿਨ ਆਮ ਆਦਮੀ ਪਾਰਟੀ ਬਣੀ ਸੀਗੀ, ਸ਼ੁਰੂਆਤ ਹੋਈ ਸੀਗੀ। ਤਾਂ ਇਹ ਸ਼ੁਕਰਾਨਾ ਯਾਤਰਾ ਵੱਖ-ਵੱਖ ਸ਼ਹਿਰਾਂ ਚੋਂ ਹੁੰਦੇ ਇਸ ਵਕਤ ਲੁਧਿਆਣਾ ਦੇ ਵਿੱਚ ਪਹੁੰਚੀ ਆ। ਅਮਨ ਅਰੋੜਾ ਜਿਹੜੇ ਨੇ, ਉਹ ਤੁਸੀਂ ਦੇਖ ਸਕਦੇ ਹੋ ਗੱਡੀ ਦੇ ਉੱਤੇ ਸਵਾਰ ਨੇ, ਨਾਲ ਸ਼ੈਰੀ ਕਲਸੀ ਉਹਨਾਂ ਦੇ ਨਾਲ ਮੌਜੂਦ ਹੈਗੇ ਨੇ। ਮੰਤਰੀ ਜਿਹੜੇ ਨੇ ਅਮਨ ਅਰੋੜਾ, ਉਹ ਵੀ ਨਾਲ ਮੌਜੂਦ, ਗੱਲਬਾਤ ਕਰ ਰਹੇ ਨੇ। ਸਰ, ਸਵਾਗਤ ਕੀਤਾ ਜਾ ਰਿਹਾ।
ਮਿਹਰਬਾਨੀ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ।
ਆਮ ਆਦਮੀ ਪਾਰਟੀ ਦਾ ਜਨਮ ਦਿਨ ਵੀ ਹੈਗਾ ਵਾ, ਸ਼ੁਕਰਾਨਾ ਯਾਤਰਾ ਵਾ, ਧੰਨਵਾਦ ਕੀਤਾ ਜਾ ਰਿਹਾ, ਤਿੰਨ ਸੀਟਾਂ ਜਿੱਤੀਆਂ ਨੇ।
ਅੱਜ ਸ਼ੁਕਰਾਨਾ ਯਾਤਰਾ ਕਰਨ ਨਿਕਲੇ ਆ ਪਟਿਆਲੇ ਕਾਲੀ ਮਾਤਾ ਦੇ ਮੰਦਿਰ ਤੋਂ ਦਰਬਾਰ ਸਾਹਿਬ ਔਰ ਦੁਰਗਿਆਣਾ ਮੰਦਿਰ ਤੱਕ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਪਰਮਪਿਤਾ ਪਰਮਾਤਮਾ ਦਾ ਸ਼ੁਕਰਾਨਾ, ਪਾਰਟੀ ਲੀਡਰਸ਼ਿਪ ਦਾ, ਕੇਜਰੀਵਾਲ ਸਾਹਿਬ ਦਾ ਸ਼ੁਕਰਾਨਾ ਕਿ ਜਿਨ੍ਹਾਂ ਨੇ ਸਾਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ।
ਚੁਣਾਵ ਆ ਰਹੇ ਨੇ, ਉਸ ਨੂੰ ਲੈ ਕੇ ਵੀ ਕਿਸ ਤਰ੍ਹਾਂ ਦੀ ਤਿਆਰੀ?
ਸਾਰੇ ਨੂੰ ਤਕੜੇ ਹੋ ਕੇ ਬੁੱਕਲ ਚ ਲੈ ਕੇ, ਸਾਰੇ ਸਾਥੀਆਂ ਨੂੰ ਨਾਲ ਲੈ ਕੇ ਲੜਾਈ ਲੜਾਂਗੇ ਔਰ ਜਿੱਥੇ ਏਕਾ ਹੋਵੇ, ਪਿਆਰ ਹੋਵੇ, ਉੱਥੇ ਜਿੱਤ ਦਰਜ ਕਰਾਂਗੇ।
ਪਿਆਰ ਕਿਸ ਤਰ੍ਹਾਂ ਦਾ ਮਿਲ ਰਿਹਾ?
ਆ ਤੁਹਾਡੇ ਸਾਹਮਣੇ ਆ ਦੇਖੋ, ਆ ਦੇਖੋ, ਪਿਆਰ ਹੀ ਪਿਆਰ ਹੈ।
ਉਹ ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ।
ਅਮਨ ਅਰੋੜਾ ਦੇ ਨਾਲ ਕਲਸੀ।
आपके सामने प्यार
ਸਵਾਗਤ ਕੀਤਾ ਜਾ ਰਿਹਾ ਵਾ। ਆਮ ਆਦਮੀ ਪਾਰਟੀ ਦੀ ਸਮੂਹ ਟੀਮ ਜਿਹੜੀ ਇਸ ਵਕਤ ਨਜ਼ਰ ਆ ਰਹੀ ਆ, ਤਾਂ ਤਸਵੀਰਾਂ ਦੇਖ ਰਹੇ ਹੋ। ਅਸ਼ੋਕ ਪਰਾਸ਼ਰ ਪੱਪੀ, ਸਵਾਗਤ।
ਬਾਰੀ ਖੋਲੋ।
ਬਹੁਤ ਬਹੁਤ ਧੰਨਵਾਦ ਹੈ ਜੀ ਪਰਮਪਿਤਾ ਪ੍ਰਮਾਤਮਾ ਦਾ, ਪਾਰਟੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਏਡਾ ਵੱਡਾ ਮਾਣ ਬਖਸ਼ਿਆ ਹੈ।
ਓ ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ, ਹੋ ਕੇ ਰੰਗ ਦੇ, ਰੰਗ ਦੇ, ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ
ਇਹ ਤਸਵੀਰਾਂ ਨੇ, ਸਵਾਗਤ ਕੀਤਾ ਜਾ ਰਿਹਾ ਵਾ ਅਮਨ ਅਰੋੜਾ ਨਾਲ ਕਲਸੀ ਪ੍ਰਧਾਨ।
ਦੇਖੋ ਹੌਲੀ, ਪਿੱਛੇ ਹੋ ਜਾਓ, ਪਿੱਛੇ।
ਅਮਨ ਜੀ, ਪ੍ਰਧਾਨ ਵੀ ਬਣੇ ਹੋ, ਨਵੀਂ ਜ਼ਿੰਮੇਵਾਰੀ ਹੈ ਕਿ ਕਿਸ ਤਰ੍ਹਾਂ ਨਿਭਾਈ ਜਾਵੇਗੀ?
ਪੂਰੀ ਤਨਦੇਹੀ, ਇਮਾਨਦਾਰੀ, ਲੋਕਾਂ ਨੂੰ ਸਮਰਪਿਤ ਹੋ ਕੇ ਨਿਭਾਈ ਜਾਵੇਗੀ ਜੀ। ਪਾਰਟੀ ਦੀ ਜਿੰਦ ਜਾਨ ਹੁੰਦੇ ਨੇ ਵਰਕਰ, ਉਹਨਾਂ ਨੂੰ ਕੱਲੇ ਕੱਲੇ ਨੂੰ ਨਾਲ ਲੈ ਕੇ ਚੱਲਾਂਗੇ ਤੇ ਪ੍ਰਮਾਤਮਾ ਫਤਿਹ ਬਖਸ਼ੂਗਾ।
ਬੀਜੇਪੀ ਦੇ ਪ੍ਰਧਾਨ ਨੇ ਅਸਤੀਫਾ ਦੇ ਦਿੱਤਾ, ਅਕਾਲੀ ਦਲ ਦੇ ਪ੍ਰਧਾਨ ਨੇ ਅਸਤੀਫਾ ਦੇ ਦਿੱਤਾ।
ਉਹਨਾਂ ਦਾ ਚਲੋ ਮੈਂ ਅੱਜ ਬੜਾ ਵਧੀਆ ਸੁਭਾਗਾ ਸਮਾਂ, ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਪਰ ਜਿਹੜੇ ਡੁੱਬਦੇ ਜਹਾਜ਼ ਹੁੰਦੇ ਨੇ ਉਹਨਾਂ ਦਾ ਕੈਪਟਨ ਕੋਈ ਨਹੀਂ ਬਣਨਾ ਚਾਹੁੰਦਾ।
ਕੋਈ ਨਹੀਂ, ਕੋਈ ਨਹੀਂ।
ਸ਼ੈਰੀ ਕਲਸੀ। ਹਾਂਜੀ।
ਸਵਾਗਤ ਵੱਖ-ਵੱਖ ਥਾਵਾਂ ਤੇ ਹੋ ਰਿਹਾ, ਤਾਂ ਇਹ ਨਾਲ ਦੀ ਨਾਲ ਅਸੀਂ ਤਸਵੀਰਾਂ ਦਿਖਾਵਾਂਗੇ। ਨਵੇਂ ਬਣੇ ਪ੍ਰਧਾਨ ਅਮਨ ਅਰੋੜਾ, ਸ਼ੈਰੀ ਕਲਸੀ ਵਰਕਿੰਗ ਪ੍ਰਧਾਨ, ਉਹ ਇਸ ਵਕਤ ਲੁਧਿਆਣਾ ਦੇ ਵਿੱਚ ਪਹੁੰਚੇ ਹੋਏ ਨੇ, ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਵਾ।
ਆਮ ਆਦਮੀ ਪਾਰਟੀ ਪੰਜਾਬ, ਮਾਨਯੋਗ ਜੀ ਮੁੰਡਿਆ, ਕੈਬਨਿਟ ਮਿਨਿਸਟਰ
ਤਾਂ ਇਹ ਪਟਿਆਲਾ ਤੋਂ ਸ਼ੁਰੂ ਹੋਈ ਸ਼ੁਕਰਾਨਾ ਯਾਤਰਾ ਇਸ ਵਕਤ ਲੁਧਿਆਣਾ ਦੇ ਵਿੱਚ ਪਹੁੰਚੀ ਆ ਤੇ ਵੱਖ-ਵੱਖ ਥਾਵਾਂ ਤੇ ਸਵਾਗਤ ਹੋ ਰਿਹਾ ਪਾਰਟੀ ਦੇ ਜੋ ਵਰਕਰ ਨੇ।
ਡਾਕਟਰ ਰਣਬੀਰ ਸਿੰਘ ਜੀ ਸਾਹਿਬ, ਕੈਬਨਿਟ ਮਿਨਿਸਟਰ ਪੰਜਾਬ ਅਮਰਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ, ਐਮਐਲਏ ਹਲਕਾ ਪਾਇਲ ਅਮਨਦੀਪ ਸਿੰਘ ਜੀ ਮੋਹੀ ਸਾਹਿਬ, ਚੇਅਰਮੈਨ ਮਾਰਕਫੈਡ ਪੰਜਾਬ,
ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ,
ਹਲਕਾ ਸੈਂਟਰਲ ਦੇ
ਲੁਧਿਆਣਾ ਦੇ ਵਿੱਚ
ਮਾਨਯੋਗ ਐਮਐਲਏ ਸ਼੍ਰੀ ਅਸ਼ੋਕ ਪ੍ਰਾਸ਼ਰ ਜੀ ਪੱਪੀ ਸਾਹਿਬ ਮੁੱਖ ਮਹਿਮਾਨਾਂ ਦਾ ਉਹਨਾਂ ਦੇ ਹਲਕੇ ਚ ਆਉਣ ਲਈ ਸਵਾਗਤ ਕਰਕੇ ਲੈ ਕੇ ਆ ਰਹੇ ਨੇ।
ਸ਼ੁਕਰਾਨਾ ਯਾਤਰਾ ਪਹੁੰਚ ਚੁੱਕੀ ਆ। ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਦੇ ਵਰਕਰ ਸਵਾਗਤ ਕੀਤੇ ਜਾ ਰਹੇ ਨੇ, ਸਵਾਗਤ ਕੀਤਾ ਜਾ ਰਿਹਾ ਵਾ। ਤਾਂ ਇਹ ਲੁਧਿਆਣਾ ਦੇ ਵਿੱਚ ਇਸ ਦਾ ਸਵਾਗਤ
ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ, ਹਲਕਾ ਸੈਂਟਰਲ ਦੇ ਸਾਥੀਆਂ ਨੂੰ, ਕਿ ਮੁੱਖ ਮਹਿਮਾਨ ਸਾਹਿਬ ਨੂੰ ਔਰ ਪੱਪੀ ਜੀ ਨੂੰ ਇਹ ਜਗ੍ਹਾ ਤੇ ਆਉਣ ਲਈ ਥੋੜਾ ਰਾਹ ਸਹੀ ਤਰੀਕੇ ਨਾਲ ਦਿੱਤਾ ਜਾਵੇ।
ਤੇ ਸਮੂਹ ਜੋ ਲੀਡਰਸ਼ਿਪ ਆ ਉਹ ਇਸ ਵਕਤ ਸਵਾਗਤ ਕਰ ਰਹੀ ਆ।
ਸਾਰੇ ਸਾਥੀਆਂ ਨੂੰ ਬੇਨਤੀ ਹੈ ਤੇ ਖਾਸ ਤੌਰ ਤੇ ਮੀਡੀਆ ਦੇ ਸਾਥੀਆਂ ਨੂੰ ਕਿ ਆਪਾਂ ਬਾਈਟ ਕਰਨ ਦਾ ਵੀ ਸਮਾਂ ਪ੍ਰੋਪਰ ਬਣਾਇਆ ਹੋਇਆ, ਪਰ ਇੱਕ ਵਾਰੀ ਪਹਿਲਾਂ ਅਸੀਂ ਸ਼ਹੀਦਾਂ ਦਾ ਜਿਹੜਾ ਟ੍ਰਿਬਿਊਟ ਉਹ ਪੇ ਕਰ ਦਈਏ।
ਵਿਧਾਇਕ ਕੁਲਵੰਤ ਸਿੰਘ ਸਿੱਧੂ, ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ, ਵਿਧਾਇਕ ਗੁਰਪ੍ਰੀਤ ਗੋਗੀ, ਵਿਧਾਇਕ ਮਦਨ ਲਾਲ ਬੱਗਾ ਜੋ ਕਿ ਸਥਾਨ ਤੇ ਸਵਾਗਤ ਕਰ ਰਹੇ ਨੇ। ਤਾਂ ਸ਼ਹੀਦਾਂ ਦਾ ਸਥਾਨ ਹੈਗਾ ਵਾ ਭਗਤ ਸਿੰਘ, ਸੁਖਦੇਵ ਥਾਪਰ, ਰਾਜਗੁਰੂ ਦੀ ਮੂਰਤੀਆਂ ਤੇ ਫੁੱਲ ਅਰਪਿਤ ਕੀਤੇ ਜਾਣੇ ਨੇ।
ਮੈਂ ਮੀਡੀਆ ਦੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਅਸੀਂ ਬਾਈਟ ਕਰਨ ਲਈ, ਗੱਲਬਾਤ ਕਰਨ ਲਈ ਖੁੱਲ੍ਹਾ ਸਮਾਂ ਰੱਖਿਆ, ਪਰ ਪਹਿਲਾਂ ਇੱਕ ਵਾਰੀ ਸਨਮਾਨ ਜਿਹੜਾ ਕਰਤਾ ਜਾਵੇ। ਸ਼ੈਰੀ ਕਲਸੀ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ, ਸਰ ਅੱਗੇ ਪਲੀਜ਼ ਨਾਲ ਖੜੋ।
ਤਾਂ ਉਹ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਅਸੀਂ। ਤਾਂ ਇਸ ਵਕਤ ਤੇ ਸ਼ੁਕਰਾਨਾ ਯਾਤਰਾ
ਭਾਜੀ ਬ੍ਰਦਰ, ਰੋਕ ਦੋ, ਰੋਕ ਦੋ ਹੁਣ ਭਾਜੀ, ਧੱਕਾ ਬਹੁਤ ਹੈ।
ਲੁਧਿਆਣਾ ਦੇ ਵਿੱਚ ਪਹੁੰਚੀ ਹੋਈ ਆ।
ਭਾਜੀ, ਬੂਟ ਲਾਓ ਯਾਰ। ਉਹ ਭਾਜੀ, ਉੱਪਰ ਨਾ ਜਾਣ ਦਿਓ ਭਾਜੀ। ਮੇਰੀ ਗੱਲ ਉਹ ਭਾਜੀ ਰਹਿਣ ਦੋ ਯਾਰ।
ਅਮਨ ਅਰੋੜਾ, ਸ਼ੈਰੀ ਕਲਸੀ ਇਸ ਵਕਤ ਲੁਧਿਆਣਾ ਦੇ ਵਿੱਚ ਪਹੁੰਚ ਚੁੱਕੇ ਨੇ, ਉਹਨਾਂ ਦਾ ਸਵਾਗਤ ਇਸ ਵਕਤ ਕੀਤਾ ਜਾਣਾ ਵਾ। ਤਾਂ ਉੱਪਰ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ।
ਵਿਧਾਇਕ ਜੋ ਨੇ ਉਹ ਇਸ ਵਕਤ ਉੱਪਰ ਖੜੇ ਨਜ਼ਰ ਆਣਗੇ। ਮਦਨ ਲਾਲ ਬੱਗਾ ਇਸ ਵਕਤ ਨਜ਼ਰ ਆ ਰਹੇ ਨੇ, ਨਾਲ ਦੀ ਨਾਲ ਕੁਲਵੰਤ ਸਿੰਘ ਸਿੱਧੂ, ਉਹਨਾਂ ਦੇ ਨਾਲ ਗੁਰਪ੍ਰੀਤ ਸਿੰਘ ਗੋਗੀ, ਅਸ਼ੋਕ ਪ੍ਰਾਸ਼ਰ ਪੱਪੀ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਵਾ। ਤਾਂ ਅੱਜ ਆਮ ਆਦਮੀ ਪਾਰਟੀ ਦਾ ਇੱਕ ਜਨਮ ਦਿਨ ਆ, ਤਾਂ ਉਸ ਨੂੰ ਲੈ ਕੇ ਸ਼ੁਕਰਾਨਾ ਯਾਤਰਾ ਕੱਢੀ ਜਾ ਰਹੀ ਆ। ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਵੱਡੀ ਜਿੱਤ ਜਿਹੜੀ ਹਾਸਲ ਕੀਤੀ ਆ। 92 ਵਿਧਾਇਕ ਸੀਗੇ, ਤਾਂ ਹੁਣ 3 ਸੀਟਾਂ ਹੋਰ ਮਿਲਣ ਨਾਲ ਗਿਣਤੀ ਜਿਹੜੀ ਆ 95 ਹੋਈ ਆ, ਜਿਸ ਦਾ ਸ਼ੁਕਰਾਨਾ ਜਿਹੜਾ ਵਾ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾ ਰਿਹਾ ਵਾ। ਪੰਜਾਬ ਦੀ ਖੁਸ਼ਹਾਲੀ ਦੇ ਲਈ ਇਹ ਯਾਤਰਾ ਜਿਹੜੀ ਆ ਕੱਢੀ ਜਾ ਰਹੀ ਆ। ਤਾਂ ਵੱਖ-ਵੱਖ ਥਾਵਾਂ ਤੇ ਭਰਵਾਂ ਹੁੰਗਾਰਾ, ਆਮ ਆਦਮੀ ਪਾਰਟੀ ਦੇ ਵਰਕਰ ਜੋ ਸਵਾਗਤ ਕਰ ਰਹੇ ਨੇ। ਲੁਧਿਆਣਾ ਦੇ ਜਗਰਾਉਂ ਪੁਲ ਤੇ ਜਿੱਥੇ ਸ਼ਹੀਦਾਂ ਦੀਆਂ ਮੂਰਤੀਆਂ ਬਣੀਆਂ ਨੇ, ਉੱਥੇ ਇਹ ਯਾਤਰਾ ਪਹੁੰਚ ਚੁੱਕੀ ਆ। ਫੁੱਲਾਂ ਦੀ ਵਰਖਾ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਖਾਸ ਤਸਵੀਰਾਂ ਨੇ। ਇਸ ਵਕਤ ਵੱਖ-ਵੱਖ ਥਾਵਾਂ ਤੇ ਸਵਾਗਤ ਜੋ ਕੀਤਾ ਜਾ ਰਿਹਾ ਵਾ। ਅੱਜ ਦੇਰ ਸ਼ਾਮ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇਗੀ ਯਾਤਰਾ, ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਣਗੇ। ਸਮੂਹ ਲੀਡਰਸ਼ਿਪ ਦਾ, ਜਿਹੜੀ ਸਮੂਹ ਲੀਡਰਸ਼ਿਪ ਆ ਇਸ ਵਕਤ ਸਵਾਗਤ ਕਰ ਰਹੀ ਆ ਨਵੇਂ ਪ੍ਰਧਾਨ ਅਮਨ ਅਰੋੜਾ ਅਤੇ ਵਰਕਿੰਗ ਪ੍ਰਧਾਨ ਸ਼ੈਰੀ ਕਲਸੀ ਉਹਨਾਂ ਦਾ। ਤਾਂ ਕੁਝ ਹੀ ਦੇਰ ਬਾਅਦ ਇਹ ਯਾਤਰਾ ਜਿਹੜੀ ਇੱਥੋਂ ਰਵਾਨਾ ਹੋ ਜਾਏਗੀ। ਇਸ ਵਕਤ ਜੋ ਜਗਰਾਉਂ ਪੁਲ ਤੋਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਵੱਖ-ਵੱਖ ਥਾਵਾਂ ਤੇ ਯਾਤਰਾ ਪਹੁੰਚ ਰਹੀ ਹੈ, ਤਾਂ ਸਵਾਗਤ ਵੀ ਭਰਵਾਂ ਕੀਤਾ ਜਾ ਰਿਹਾ। ਫੁੱਲਾਂ ਦੀਆਂ ਵਰਖਾ ਜਿਹੜੀਆਂ ਵਾ ਹੋ ਰਹੀਆਂ ਨੇ।
ਦੇ ਨਾਲ ਅਮਨ ਅਰੋੜਾ, ਸ਼ੈਰੀ ਕਲਸੀ ਜਿਹੜੇ ਵੱਡੇ ਲੀਡਰ ਪਹੁੰਚੇ ਨੇ, ਐਮਐਲਏ ਸਾਹਿਬਾਨ ਪਹੁੰਚੇ
ਤਾਂ ਦੇਖ ਸਕਦੇ ਹੋ ਤਸਵੀਰਾਂ, ਉਹਨਾਂ ਦੇ ਨਾਲ ਹਰਦੀਪ ਸਿੰਘ ਮੁੰਡੀਆਂ ਜਿਹੜੇ ਕਿ ਮੰਤਰੀ ਨੇ ਉਹ ਵੀ ਨਾਲ ਨੇ। ਤਾਂ ਵੱਖ-ਵੱਖ ਥਾਵਾਂ ਤੇ ਸਵਾਗਤ ਕੀਤਾ ਜਾ ਰਿਹਾ ਵਾ। ਅਮਨ ਅਰੋੜਾ ਤੁਸੀਂ ਦੇਖ ਸਕਦੇ ਹੋ
ਦੇ ਲਈ
ਲੁਧਿਆਣਾ ਦੇ ਵਿੱਚ ਪਹੁੰਚ ਚੁੱਕੇ ਨੇ, ਤਾਂ
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਵਾ। ਤਾਂ ਇੱਥੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਉਹਨਾਂ ਦੀ ਮੂਰਤੀ ਤੇ ਫੁੱਲ ਮਾਲਾ ਪਾ ਰਹੇ ਨੇ।
ਉਹ ਫਾਇਦਾ ਕੀ ਆ, ਤੁਸੀਂ ਮੋਹਰੇ ਖੜ ਗਏ। ਉਹ ਥੱਲੇ ਆ ਯਾਰ।
ਤਾਂ ਇੱਥੇ ਸਨਮਾਨ ਜਿਹੜਾ ਵਾ ਕੀਤਾ ਜਾਣਾ ਵਾ।
ਉਹ ਗੈਬੀ ਭਾਈ, ਇੱਧਰ ਨੂੰ ਹੋ ਜਾਓ, ਸਾਈਡ ਤੇ ਆ ਜਾਓ, ਇੱਧਰ ਨੂੰ ਆ ਜਾਓ ਨਾ, ਕੋਈ ਗੱਲ ਨਹੀਂ, ਇੱਧਰ ਨੂੰ।
ਇਹ ਤਸਵੀਰਾਂ ਜੋ ਤੁਹਾਨੂੰ ਦਿਖਾ ਰਹੇ ਹਾਂ, ਸ਼ੁਕਰਾਨਾ ਯਾਤਰਾ ਇਸ ਵਕਤ ਲੁਧਿਆਣਾ ਦੇ ਵਿੱਚ ਪਹੁੰਚੀ ਹੋਈ ਆ। ਪਾਰਟੀ ਦੇ ਜੋ ਸਮੂਹ ਲੀਡਰਸ਼ਿਪ ਆ, ਵਿਧਾਇਕ ਨੇ, ਉਹ ਸਵਾਗਤ ਕਰ ਰਹੇ ਨੇ। ਤਾਂ ਅਮਨ ਅਰੋੜਾ ਜੋ ਨੇ ਉਹ ਇਸ ਵਕਤ ਤੁਸੀਂ ਦੇਖ ਸਕਦੇ ਹੋ ਫੁੱਲ ਮਾਲਾ ਜਿਹੜੀ ਆ ਸ਼ਹੀਦ ਆਜ਼ਮ ਭਗਤ ਸਿੰਘ ਉਹਨਾਂ ਦੇ ਪਾ ਰਹੇ ਨੇ। ਉਹਨਾਂ ਦੇ ਨਾਲ ਰਾਜਗੁਰੂ ਉਹਨਾਂ ਦੀ, ਸੁਖਦੇਵ ਉਹਨਾਂ ਦੀ ਜਿਹੜੀਆਂ ਮੂਰਤੀਆਂ ਬਣੀਆਂ ਨੇ, ਉਹਨਾਂ ਦੇ ਫੁੱਲ ਮਾਲਾ ਅਰਪਿਤ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਇਹ ਯਾਤਰਾ ਜਿਹੜੀ ਹੈ ਇਸ ਤੋਂ ਬਾਅਦ ਲੁਧਿਆਣਾ ਤੋਂ ਬਾਹਰ ਨਿਕਲ ਕੇ ਜਲੰਧਰ ਲਈ ਰਵਾਨਾ ਹੋਏਗੀ। ਉਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਦੇਰ ਸ਼ਾਮ ਯਾਤਰਾ ਪਹੁੰਚੇਗੀ। ਤਾਂ ਇਨਕਲਾਬ ਦੇ ਨਾਰੇ ਜਿਹੜੇ ਲੱਗ ਰਹੇ ਨੇ, ਵਿਧਾਇਕ ਮਦਨ ਲਾਲ ਬੱਗਾ, ਵਿਧਾਇਕ ਗੁਰਪ੍ਰੀਤ ਗੋਗੀ, ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ, ਕੁਲਵੰਤ ਸਿੱਧੂ ਉਹਨਾਂ ਸਟੇਜ ਤੇ ਨਜ਼ਰ ਆ ਰਹੇ ਨੇ। ਤਾਂ ਸ਼ੈਰੀ ਕਲਸੀ ਹੁਣਾਂ ਤੁਸੀਂ ਦੇਖ ਰਹੇ ਹੋ ਲੁਧਿਆਣਾ ਦੇ ਵਿੱਚ ਪਹੁੰਚੇ ਨੇ। ਆਮ ਲੋਕਾਂ ਨੂੰ ਜਿੱਥੇ ਮਿਲ ਰਹੇ ਨੇ, ਉੱਥੇ ਨਾਲ ਦੀ ਨਾਲ ਸ਼ੁਕਰਾਨਾ ਵੀ ਜਿਹੜਾ ਵਾ ਕੀਤਾ ਜਾ ਰਿਹਾ ਵਾ। ਤੇ ਤਸਵੀਰਾਂ ਨੇ ਇਸ ਵਕਤ ਸ਼ਰਧਾਂਜਲੀਆਂ ਦਿੱਤੀਆਂ ਜਾ ਰਹੀਆਂ ਨੇ। ਤਾਂ ਇਸ ਤੋਂ ਬਾਅਦ ਇਹ ਯਾਤਰਾ ਜੋ ਲੁਧਿਆਣਾ ਤੋਂ ਅੱਗੇ ਅੰਮ੍ਰਿਤਸਰ ਲਈ ਰਵਾਨਾ ਹੋ ਜਾਏਗੀ। ਤਾਂ ਇੱਕ ਵਾਰ ਫੇਰ ਦੱਸ ਦਿੰਦੇ ਕਿ ਅੱਜ ਆਮ ਆਦਮੀ ਪਾਰਟੀ ਦਾ ਜਨਮ ਦਿਨ ਹੈਗਾ ਵਾ। ਅੱਜ ਦੇ ਦਿਨ ਸ਼ੁਰੂਆਤ ਹੋਈ ਸੀ ਆਮ ਆਦਮੀ ਪਾਰਟੀ ਦੀ। ਉਸ ਤੋਂ ਇਲਾਵਾ ਜੋ ਨੇ ਤਿੰਨ ਸੀਟਾਂ ਜਿਹੜੀਆਂ ਵਾ ਵੱਡੇ ਪੱਧਰ ਤੇ ਜਿੱਤੀਆਂ ਨੇ, ਵੱਡੇ ਮਾਰਜਨ ਤੇ ਜਿੱਤੀਆਂ ਨੇ। ਚਾਰ ਸੀਟਾਂ ਤੇ ਜਿਮਨੀ ਚੋਣ ਹੋਈ ਸੀ, ਜਿਹਨਾਂ ਚੋਂ ਤਿੰਨ ਸੀਟਾਂ ਆਮ ਆਦਮੀ ਪਾਰਟੀ ਨੂੰ ਜਿੱਤ ਹਾਸਲ ਮਿਲੀ ਆ। ਅਮਨ ਅਰੋੜਾ ਜਿਹੜੇ ਨੇ ਨਵੇਂ ਪ੍ਰਧਾਨ ਬਣੇ ਨੇ, ਸ਼ੈਰੀ ਕਲਸੀ ਵਰਕਿੰਗ ਪ੍ਰਧਾਨ ਬਣਾਇਆ ਗਿਆ ਵਾ। ਤਾਂ ਉਹਨਾਂ ਵੱਲੋਂ ਇਹ ਸ਼ੁਕਰਾਨਾ ਯਾਤਰਾ ਅੱਜ ਪੰਜਾਬ ਦੇ ਵਿੱਚ ਕੱਢੀ ਜਾ ਰਹੀ ਆ। ਸਵੇਰੇ ਪਟਿਆਲਾ ਤੋਂ ਸ਼ੁਰੂ ਹੋਈ ਇਹ ਯਾਤਰਾ ਇਸ ਵਕਤ ਲੁਧਿਆਣਾ ਦੇ ਵਿੱਚ ਪਹੁੰਚ ਚੁੱਕੀ ਆ। ਲੁਧਿਆਣਾ ਤੋਂ ਬਾਅਦ ਇਹ ਪੜਾਅ ਜਿਹੜਾ ਅਗਲਾ ਜਲੰਧਰ ਅਤੇ ਅੰਮ੍ਰਿਤਸਰ ਲਈ ਹੋਵੇਗਾ। ਸ਼੍ਰੀ ਅੰਮ੍ਰਿਤਸਰ ਦੇ ਵਿੱਚ ਇਹ ਯਾਤਰਾ ਦੇਰ ਸ਼ਾਮ ਪਹੁੰਚੇਗੀ। ਉਸ ਤੋਂ ਬਾਅਦ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਜੋ ਪਾਰਟੀ ਦੇ ਵਰਕਰ ਨੇ, ਵਿਧਾਇਕ ਨੇ, ਉਹ ਮੱਥਾ ਟੇਕਣਗੇ। ਤਾਂ ਅਸੀਂ ਗੱਲਬਾਤ ਕਰਨ ਦੀ ਇੱਕ ਵਾਰ ਫਿਰ ਕੋਸ਼ਿਸ਼ ਕਰਾਂਗੇ। ਸ਼ਰਧਾਂਜਲੀ ਜਿਹੜੀ ਆ ਉਹ ਦਿੱਤੀ ਗਈ ਆ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਮੂਹ ਲੀਡਰਸ਼ਿਪ ਜਿਹੜੀ ਇਸ ਵਕਤ ਨਾਲ ਨਜ਼ਰ ਆ ਰਹੀ ਆ, ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ, ਗੁਰਪ੍ਰੀਤ ਗੋਗੀ, ਕੁਲਵੰਤ ਸਿੱਧੂ ਹੁਣ ਇਸ ਵਕਤ
ਮੈਂ 1 to 1 ਕਰ ਚੁੱਕਾ ਭਰਾਵਾ। ਕਿਹਦੇ ਨਾਲ? ਅਮਨ ਅਰੋੜੇ ਨਾਲ।
ਨਜ਼ਰ ਆ ਰਹੇ ਨੇ।
ਤਾਂ ਇੱਥੇ ਜੋ ਮੀਡੀਆ ਨਾਲ ਗੱਲਬਾਤ ਵੀ ਕਰਨਗੇ।
ਇੱਕ ਮਿੰਟ ਖੜਾ ਲੈਣ ਦਿਓ, ਖੜਾ ਲੈਣ ਦਿਓ ਸਾਨੂੰ।
ਲੁਧਿਆਣੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ? ਯਾਤਰਾ ਹੈਗੀ ਹੈ।
ਅਮਨ ਜੀ, ਅਮਨ ਜੀ, ਆ ਬਣਾ ਦੇ।
ਧੰਨਵਾਦ ਜੀ। ਅੱਜ ਪਰਮਪਿਤਾ ਪਰਮਾਤਮਾ ਦਾ ਔਰ ਪੰਜਾਬ ਦੇ ਲੋਕਾਂ ਦਾ, ਪਾਰਟੀ ਦੀ ਲੀਡਰਸ਼ਿਪ ਦਾ, ਕੇਜਰੀਵਾਲ ਸਾਹਿਬ ਹੋਣਾ, ਸਮੁੱਚੀ ਲੀਡਰਸ਼ਿਪ ਦਾ, ਮਾਨ ਸਾਹਿਬ ਹੋਣਾ ਦਾ, ਸਾਰਿਆਂ ਦਾ ਸ਼ੁਕਰਾਨਾ ਕਰਨ ਦੇ ਲਈ ਕਿ ਜਿਨ੍ਹਾਂ ਨੇ ਸਾਨੂੰ ਐਡੀ ਵੱਡੀ ਜ਼ਿੰਮੇਵਾਰੀ ਮੈਨੂੰ ਔਰ ਮੇਰੇ ਛੋਟੇ ਵੀਰ ਸ਼ੈਰੀ ਕਲਸੀ ਨੂੰ ਦਿੱਤੀ ਹੈ ਪ੍ਰੈਜ਼ੀਡੈਂਟ ਔਰ ਵਰਕਿੰਗ ਪ੍ਰੈਜ਼ੀਡੈਂਟ ਬਣਾ ਕੇ, ਉਹਦਾ ਸ਼ੁਕਰਾਨਾ ਕਰਨ ਦੇ ਲਈ ਔਰ ਜੋ ਤਿੰਨ ਬਾਈ ਇਲੈਕਸ਼ਨ ਦੇ ਵਿੱਚ ਬਹੁਤ ਵੱਡੀ ਜਿੱਤ ਉਹਨਾਂ ਹਲਕਿਆਂ ਦੇ ਲੋਕਾਂ ਨੇ ਪਾਰਟੀ ਨੂੰ ਬਖਸ਼ੀ ਹੈ, ਸ਼ੁਕਰਾਨਾ ਕਰਨ ਦੇ ਲਈ ਔਰ ਸਮੁੱਚੇ ਪੰਜਾਬ ਦੀ, ਪੰਜਾਬੀਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ ਦੇ ਲਈ ਅੱਜ ਪਟਿਆਲੇ ਕਾਲੀ ਮਾਤਾ ਜੀ ਦੇ ਮੰਦਿਰ ਤੋਂ ਅੰਮ੍ਰਿਤਸਰ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ ਸ਼ੁਕਰਾਨਾ ਕਰਨ ਦੇ ਲਈ ਔਰ ਚੜ੍ਹਦੀ ਕਲਾ ਦੀ ਅਰਦਾਸ ਕਰਨ ਦੇ ਲਈ ਚੱਲੇ ਹਾਂ, ਤਾਂ ਕਿ ਇਸੇ ਤਰੀਕੇ ਦੇ ਨਾਲ ਸਾਰੇ ਰਲ ਮਿਲ ਕੇ ਆਪਾਂ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾ ਸਕੀਏ।
ਰਵਨੀਤ ਸਿੰਘ ਬਿੱਟੂ ਕਿਸਾਨਾਂ ਨੂੰ ਲੈ ਕੇ ਕਹਿ ਰਹੇ ਨੇ ਕਿ ਉਹ ਆਮ ਆਦਮੀ ਪਾਰਟੀ ਦਾ ਸਟੰਟ ਹੈ, ਆਮ ਆਦਮੀ ਪਾਰਟੀ ਵੱਲੋਂ ਹੀ ਜਿਹੜਾ ਵਾ ਡੱਲੇਵਾਲ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਜਿਹੜਾ ਡੱਲੇਵਾਲ
ਨਹੀਂ, ਦੇਖੋ, ਇਸ ਤਰ੍ਹਾਂ ਹੈ ਕਿ ਡੱਲੇਵਾਲ ਜੀ ਦੇ ਇਸ਼ੂ ਦੇ ਉੱਪਰ ਮੇਰੀ ਸੀਐਮ ਸਾਹਿਬ ਨਾਲ ਸਵੇਰ ਦੀ ਕਿਉਂਕਿ ਯਾਤਰਾ ਨਿਕਲੇ, ਕੋਈ ਗੱਲ ਤਾਂ ਨਹੀਂ ਹੋਈ ਹੈਗੀ, ਪਰ ਰਵਨੀਤ ਬਿੱਟੂ ਜੀ ਨੂੰ ਤਾਂ ਮੈਂ ਸਮਝਦਾ ਕਿ ਕਿਸਾਨੀ ਬਾਰੇ ਔਰ ਕਿਸਾਨਾਂ ਬਾਰੇ ਕੁਝ ਵੀ ਕਹਿਣ ਦਾ ਹੱਕ ਹੀ ਨਹੀਂ ਹੈਗਾ। ਜਿਸ ਤਰੀਕੇ ਦੇ ਨਾਲ ਅਪਸ਼ਬਦ ਉਹ ਕਿਸਾਨ ਤੇ ਕਿਸਾਨੀ ਬਾਰੇ ਬੋਲਦੇ ਰਹੇ ਨੇ ਪਿਛਲੇ ਲੰਬੇ ਸਮੇਂ ਤੋਂ, ਸੋ ਕਿਰਪਾ ਕਰਕੇ ਉਹਦਾ ਚੁੱਪ ਦਾ ਦਾਨ ਬਖਸ਼ਣ। ਇਸ ਤਰੀਕੇ ਦੇ ਨਾਲ ਕਿਸਾਨਾਂ ਦੇ ਜ਼ਖਮਾਂ ਦੇ, ਅੱਲੇ ਜ਼ਖਮਾਂ ਦੇ ਉੱਪਰ ਉਹ ਨਮਕ ਨਾ ਛਿੜਕਣ।
ਪੰਜਾਬ ਦਾ ਸੀਐਮ ਬਣਨ ਦਾ ਸੁਪਨਾ ਵੇਖ ਰਹੇ ਨੇ ਰਵਨੀਤ ਸਿੰਘ ਬਿੱਟੂ, ਪੰਜਾਬ ਦਾ ਸੀਐਮ ਬਣਨ ਦਾ ਸੁਪਨਾ ਵੇਖ ਰਹੇ, ਕਹਿੰਦੇ ਕਿ ਮੈਂ ਪੰਜਾਬ ਦਾ ਸੀਐਮ ਬਣਨਾ ਚਾਹੁੰਦਾ ਵਾ।
ਚਲੋ, ਹੁਣ ਸੁਪਨੇ ਦੇਖਣ ਆਪਾਂ ਥੋੜਾ ਕਿਸੇ ਨੂੰ ਰੋਕ ਸਕਦੇ ਹਾਂ ਜੀ। ਸੁਪਨੇ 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 ਟੁੱਟ ਵੀ ਬੜੀ ਛੇਤੀ ਜਾਂਦੇ ਹੁੰਦੇ ਨੇ।
ਨਗਰ ਨਿਗਮ ਚੋਣਾਂ ਨੂੰ ਲੈ ਕੇ ਕੀ ਤਿਆਰੀ ਹੈ?
ਨਗਰ ਨਿਗਮ ਦੀਆਂ ਚੋਣਾਂ ਨੂੰ ਜਿਹੋ ਜੀ ਜਿੱਤ ਮੈਂ ਸਮਝਦਾ ਕਿ ਤਿੰਨ ਬਾਈ ਇਲੈਕਸ਼ਨ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਬਖਸ਼ਿਆ, ਉਸੇ ਤਰ੍ਹਾਂ ਦੀ ਜਿੱਤ ਹੈ ਜਿਹੜੀ ਆਉਣ ਵਾਲੀਆਂ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਜਦੋਂ ਸਾਰੇ ਸਾਡੇ ਪਾਰਟੀ ਦੇ ਵਰਕਰਸ, ਵੋਲੰਟੀਅਰਸ ਆਮ ਲੋਕਾਂ ਨੂੰ ਨਾਲ ਲੈ ਕੇ ਚੱਲਣਗੇ ਤੇ ਲੋਕ ਜਦੋਂ ਕੰਮਾਂ ਦੇ ਉੱਪਰ ਮੋਹਰ ਲਾਉਣਗੇ ਤੇ ਵੱਡੀ ਜਿੱਤ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਹੋਊਗੀ।
ਅਮਨ ਜੀ, ਇੱਕ ਕਿਸਾਨਾਂ ਨੂੰ ਲੈ ਕੇ ਇੱਕ ਗੱਲ ਸਾਹਮਣੇ ਆਈ ਹੈ ਕਿ
ਤਾਂ ਬਿਲਕੁਲ ਅਮਨ ਅਰੋੜਾ ਜਿਹੜੇ ਨੇ ਉਹ ਆਪਣਾ ਮੀਡੀਆ ਨਾਲ ਗੱਲਬਾਤ ਕਰਕੇ ਗਏ ਨੇ।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ
ਤਾਂ ਉਹਨਾਂ ਦੇ ਨਾਲ ਸ਼ੈਰੀ ਕਲਸੀ ਨੇ। ਸ਼ੈਰੀ ਕਲਸੀ ਜੀ,
ਥੱਲੇ ਆ ਜਾ, ਚਲੋ ਵੀ ਚਲੋ ਕਰ ਲਓ।
ਅੱਜ ਲੁਧਿਆਣੇ ਪਹੁੰਚੇ ਹੋ।
ਮੈਂ ਆਪਣੀ ਪਾਰਟੀ ਦਾ ਰਿਣੀ ਆ ਜੀ, ਜਿਹਨੇ ਮੈਨੂੰ ਇੰਨਾ ਨਿਮਾਣੇ ਨੂੰ ਇੰਨਾ ਮਾਣ ਸਤਿਕਾਰ ਬਖਸ਼ਿਆ ਔਰ ਆਪਣੇ ਵੱਲੋਂ ਪੂਰੀ ਮਿਹਨਤ ਕਰਕੇ ਪਾਰਟੀ ਜਿਹੜੀ ਆ ਦੁਬਾਰਾ ਬੁਲੰਦੀਆਂ ਤੇ, ਇਹ ਨਹੀਂ ਇਕੱਲੇ ਪੰਜਾਬ ਦੇ ਵਿੱਚ, ਸਾਰੇ ਦੇਸ਼ ਦੇ ਵਿੱਚ ਪਾਰਟੀ ਬੁਲੰਦੀਆਂ ਤੇ ਲੈ ਕੇ ਜਾਵਾਂਗੇ।
92 ਤੋਂ 95 ਹੋ ਗਏ ਨੇ, ਕੀ ਅਗਲੀ ਵਾਰੀ 95 ਤੋਂ ਗਿਣਤੀ ਅੰਕੜਾ ਵਧੇਗਾ?
ਮੈਂ ਕਿਹਾ ਜੀ, ਆਪਾਂ ਤੇ 117 ਤੱਕ ਦਾ ਟੀਚਾ ਜਿਹੜਾ ਉੱਥੋਂ ਤੱਕ ਪਹੁੰਚਣਾ, ਅੱਗੇ ਨਾਲੋਂ ਵੱਧ ਹੀ ਰਹੇ ਆ, ਘੱਟ ਨਹੀਂ ਰਹੇ। ਪਰ ਵਿਰੋਧੀ ਜਿਹੜੇ ਨੇ ਉਹ ਬੋਲਣੋਂ ਹਟਦੇ ਨਹੀਂ ਸੀ। ਅਸੀਂ ਕਿਹਾ ਸੀ ਅਸੀਂ ਨਹੀਂ ਬੋਲਣਾ, ਸਾਡੇ ਕੰਮ ਬੋਲਣਗੇ। ਅੱਜ ਲੋਕ ਆਪ ਬੋਲ ਰਹੇ ਨੇ ਔਰ ਆਮ ਆਦਮੀ ਪਾਰਟੀ ਦੀ ਜਿਹੜੀ ਚੜ੍ਹਦੀ ਕਲਾ ਹੋ ਰਹੀ ਆ, ਉਹਦੇ ਵਾਸਤੇ ਲੋਕਾਂ ਦੇ ਜਿਹੜੇ ਕੰਮ ਕੀਤੇ ਨੇ, ਕਿਉਂਕਿ ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਸੀ ਪਹਿਲਾਂ, ਉਹ ਪੂਰੇ ਨਹੀਂ ਸੀ ਹੁੰਦੇ, ਪਰ ਇਸ ਵਾਰੀ ਆਮ ਆਦਮੀ ਪਾਰਟੀ ਦੀ ਸਰਕਾਰ, ਲੋਕਾਂ ਨੇ ਮੌਕਾ ਦਿੱਤਾ, ਆਸਤੇ ਆਸਤੇ ਸਾਰੇ ਵਾਅਦੇ ਪੂਰੇ ਕਰ ਰਹੇ ਨੇ।
ਬੀਜੇਪੀ ਦੇ ਪ੍ਰਧਾਨ ਨੇ ਅਸਤੀਫਾ ਦੇ ਦਿੱਤਾ, ਅਕਾਲੀ ਦਲ ਦੇ ਪ੍ਰਧਾਨ ਅਸਤੀਫਾ ਦੇ ਰਹੇ ਆ, ਨਵੀਆਂ ਜ਼ਿੰਮੇਵਾਰੀ ਤੁਹਾਨੂੰ ਮਿਲੀ, ਤੁਸੀਂ ਪ੍ਰਧਾਨ ਬਣ ਗਏ ਹੋ ਸਾਰੇ, ਕੀ ਕਹਿਣਾ ਚਾਹੋਗੇ ਇਹਨਾਂ ਤੇ?
ਦੇਖੋ ਜੀ, ਬੀਜੇਪੀ ਦੀ ਤੇ ਗੱਲ ਨਾ ਕਰੋ ਪੰਜਾਬ ਦੇ ਵਿੱਚ, ਉਹ ਤਾਂ ਤੁਹਾਨੂੰ ਪਤਾ ਹੀ ਆ ਵੀ ਕਿਸ ਪੋਜੀਸ਼ਨ ਤੇ ਹੈ ਜੀ, ਠੀਕ ਹੈ।
ਬਿਲਕੁਲ, ਇਹ ਤਸਵੀਰਾਂ ਨੇ, ਅਸੀਂ ਗੱਲਬਾਤ ਕੀਤੀ ਹੈ। ਇਸ ਵਕਤ ਵੱਖ-ਵੱਖ ਥਾਵਾਂ ਤੇ ਪਾਰਟੀ ਦੇ ਵਰਕਰ ਸਵਾਗਤ ਕਰ ਰਹੇ ਨੇ। ਤਾਂ ਇਸ ਵਕਤ ਸ਼ੁਕਰਾਨਾ ਯਾਤਰਾ ਜੋ ਲੁਧਿਆਣਾ ਦੇ ਵਿੱਚ ਪਹੁੰਚੀ ਸੀ, ਸ਼ਹੀਦ ਆਜ਼ਮ ਭਗਤ ਸਿੰਘ ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਆ ਅਰਪਿਤ ਕੀਤੀ ਆ। ਤਾਂ ਇਸ ਤੋਂ ਬਾਅਦ ਇਹ ਯਾਤਰਾ ਜਿਹੜੀ ਆ ਅੰਮ੍ਰਿਤਸਰ ਸ਼੍ਰੀ ਦਰਬਾਰ ਸਾਹਿਬ 'ਚ ਜਾ ਕੇ ਨਤਮਸਤਕ ਹੋਵੇਗੀ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਲੁਧਿਆਣਾ।